Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਬਲਦੇਵ ਸਿੰਘ ਸਿੱਧੂ ਬਾਪੂ ਜਦੋਂ supneya da ghar ਆਇਆ ਸੀ ਨਾ, ਉਦੋਂ ਦੀਆਂ ਤਸਵੀਰਾਂ ਦੇਖੋ ਤੁਸੀਂ ਕੀ ਸੀਗੀਆਂ। ਬਾਪੂ ਜੀ ਨੂੰ ਅਸੀਂ ਜਲੰਧਰ ਤੋਂ, ਜਲੰਧਰ ਸ਼ਹਿਰ ਤੋਂ ਬਾਪੂ ਜੀ ਨੂੰ ਲੈ ਕੇ ਆਏ ਸੀ। ਬਾਪੂ ਜੀ ਜਿਹੜੀ ਫੈਕਟਰੀ ਦੇ ਵਿੱਚ ਤੀਹ ਪੈਂਤੀ ਸਾਲ ਕੰਮ ਕਰਦੇ ਰਹੇ, ਉਸੇ ਫੈਕਟਰੀ ਦੇ ਬਾਹਰ ਹੀ ਇੱਕ ਖੰਡਰਨੁਮਾ ਫੈਕਟਰੀ ਦੇ ਬਾਹਰ ਪਏ ਸੀ। ਉਹਨਾਂ ਦੀ ਰਾਖੀ ਕਰਦੇ ਰਹੇ, ਉਹਨਾਂ ਦੀ ਚੌਂਕੀਦਾਰੀ ਕਰਦੇ ਰਹੇ। ਜਦ ਤੱਕ ਹੱਡ ਪੈਰ ਚੱਲਦੇ ਸੀ ਆਪਦੀ ਰੋਟੀ ਪਾਣੀ ਵੀ ਖਾ ਲੈਂਦੇ ਸੀ ਇੱਧਰੋਂ ਉੱਧਰੋਂ ਕਰਕੇ। ਪਰ ਹੁਣ ਸਰੀਰ 'ਚ ਇੰਨੀ ਤਾਕਤ ਨਹੀਂ ਸੀ ਵੀ ਲੈਟਰਿਨ ਬਾਥਰੂਮ ਵੀ ਜਾ ਸਕਣ। ਪਰ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਜਿਨ੍ਹਾਂ ਨੇ ਡਿਊਟੀ ਨਿਭਾਉਣੀ ਸੀ, ਉਹ ਨੇੜੇ ਵੀ ਨਹੀਂ ਸੀ ਆਉਂਦੇ। ਧੰਨਵਾਦ ਉੱਥੇ ਮੁਹੱਲੇ ਦੇ ਵਿੱਚ ਜਿਹੜੇ ਕੁਛ ਚੰਗੇ ਲੋਕ ਸੀ, ਜਿਹੜੇ ਬਾਪੂ ਨੂੰ ਫੁਲਕਾ ਦੇ ਦਿੰਦੇ ਸੀ, ਜਿਹਦੇ ਕਰਕੇ ਬਾਪੂ ਦੀ ਰੋਟੀ ਪਾਣੀ ਸੀ ਜਿਹੜਾ ਉਹ ਚੱਲੀ ਜਾਂਦਾ ਸੀ। ਤੇ ਸਾਨੂੰ ਵੀਡੀਓ ਬਣਾ ਕੇ ਭੇਜੀ ਉੱਥੋਂ ਸੰਗਤਾਂ ਵੱਲੋਂ ਭੇਜੀ ਗਈ। ਉਸ ਵੀਡੀਓ ਨੂੰ ਦੇਖ ਕੇ ਜਦ ਅਸੀਂ ਉੱਥੇ ਪਹੁੰਚੇ ਆ ਤੇ ਬਾਪੂ ਜੀ ਦੀ ਹਾਲਤ ਦੇਖ ਕੇ ਉੱਥੋਂ ਲੈ ਕੇ ਆਏ ਆ। ਤੇ ਅੱਜ ਬਾਪੂ ਬਲਦੇਵ ਸਿੰਘ ਜੀ ਦੇ ਜਦੋਂ ਹਾਲਾਤ ਦੇਖੀਦੇ ਆ, ਜਦੋਂ ਬਾਪੂ ਜੀ ਨੂੰ ਮਿਲੀਦਾ ਰੋਜ਼, ਬੜਾ ਚੰਗਾ ਲੱਗਦਾ ਵੀ ਸਾਡੇ ਪਿਓ ਸਮਾਨ ਸਰਦਾਰ ਬਲਦੇਵ ਸਿੰਘ ਸਿੱਧੂ, ਜਿਨ੍ਹਾਂ ਦੇ ਇੱਕ ਹੋਰ ਦੇ ਰਬੜ ਪੁੱਤ ਬੱਚੇ ਪਰਿਵਾਰ 'ਚ ਨਹੀਂ ਸੀਗੇ, ਮੈਰਿਜ ਨਹੀਂ ਸੀ ਕਰਵਾਈ, ਪਰ ਭਰਾ ਭੈਣਾਂ ਪਰਿਵਾਰ ਸੀਗਾ, ਭਰਾ ਫੌਜ 'ਚ ਸੀਗਾ। ਕਦੇ ਉਹਨਾਂ ਨੇ ਵੀ ਨਹੀਂ ਆ ਕੇ ਸਾਰ ਲਈ ਪੁੱਛਿਆ, ਕਿਉਂਕਿ ਹੁਣ ਉਹਨਾਂ ਨੂੰ ਪਤਾ ਸੀ ਵੀ ਇਹ ਸਾਡੇ ਤੇ ਬੋਝ ਬਣੂਗਾ, ਹਨਾ। ਤੇ ਨਾ ਕਦੇ ਕੋਈ ਉਹ ਫੈਕਟਰੀ ਦਾ ਮਾਲਕ ਆਇਆ ਜਿਹੜਾ ਬਾਪੂ ਜੀ ਦੀ ਇੰਨੇ ਸਾਲ ਸੇਵਾਵਾਂ ਲੈਂਦੇ ਰਹੇ। ਤੇ ਅੱਜ ਸਾਡਾ ਕੋਈ ਬਾਪੂ ਜੀ ਨਾਲ ਜਿਹੜਾ ਇੱਕ ਰਿਸ਼ਤਾ ਸੀ, ਜਿਹੜਾ ਪਿੱਛੋਂ ਧੁਰੋਂ ਅਸੀਂ ਲਿਖਾ ਕੇ ਆਏ ਸੀਗੇ, ਪਿਓ ਪੁੱਤ ਦਾ ਰਿਸ਼ਤਾ ਸਾਡੇ ਪਰਿਵਾਰਕ ਮੈਂਬਰਾਂ ਦੇ ਨਾਲ, ਉਹ ਸਾਰੇ ਰਿਸ਼ਤੇਦਾਰ ਸੀਗੇ। ਬਾਪੂ ਦੇ ਨਾਨਕੇ ਵੀ ਸੀ, ਦਾਦਕੇ ਵੀ ਸੀ, ਮਾਮੇ ਦੇ ਪੁੱਤ ਵੀ ਆ, ਮਾਸੀਆਂ ਦੇ ਪੁੱਤ ਵੀ ਆ, ਸਭ ਸੀ। ਪਰ ਜਦੋਂ ਵਕਤ ਪਿਆ ਉਦੋਂ ਫਿਰ ਆਪਣਾ ਕੋਈ ਨਹੀਂ ਲੱਭਦਾ।
ਤੇ ਸਾਡੀ ਖੁਸ਼ਕਿਸਮਤੀ ਆ ਵੀ ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੇ ਧੀਆਂ ਪੁੱਤ ਬਣ ਸਕੇ। ਤੇ ਬਾਪੂ ਬਲਦੇਵ ਸਿੰਘ ਜੀ ਦੀ ਸਿਹਤਯਾਬੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰਿਓ ਜੀ। ਤੇ ਬਾਪੂ ਜੀ ਦਾ ਜੇ ਕੋਈ ਪਰਿਵਾਰਕ ਮੈਂਬਰ ਸਾਡੀ ਵੀਡੀਓ ਦੇਖਦਾ, ਕਿਉਂਕਿ ਸਾਡੇ ਕੋਲੇ ਸੰਪਰਕ ਕਿਸੇ ਦਾ ਨਹੀਂ, ਸੁਨੇਹੇ ਅਸੀਂ ਜ਼ਰੂਰ ਜਿੱਥੋਂ ਮਾੜਾ ਮੋਟੇ ਲਿੰਕ ਮਿਲੇ, ਜਿੱਥੋਂ ਲੈ ਕੇ ਆਏ ਸੀ ਬਾਪੂ ਜੀ ਨੂੰ, ਉਹਨਾਂ ਦੇ ਰਾਹੀਂ ਹੋਰ ਕੋਸ਼ਿਸ਼ ਕੀਤੀ ਸੀ ਲਗਵਾਉਣ ਦੀ ਵੀ ਚਲੋ ਵੀ ਕੋਈ ਆਪਣਾ ਆ ਕੇ ਮਿਲੇ। ਇਸ ਉਮਰ 'ਚ ਮੇਲੇ ਗੇਲੇ ਹੀ ਹੁੰਦੇ ਆ, ਚਲੋ ਹੌਸਲਾ ਹੁੰਦਾ ਵੀ ਮੇਰਾ ਭਤੀਜਾ ਆਇਆ, ਮੇਰੀ ਭਤੀਜੀ ਆਈ ਆ, ਹੈ ਨਾ, ਮੇਰੇ ਭਰਾ ਦੀ ਅਣਸ ਆ। ਪਰ ਅੱਜ ਕੱਲ੍ਹ ਪਤਾ ਨਹੀਂ ਕਿਉਂ ਲੋਕ ਨਿਰਦਈ ਜਿਹੇ ਹੋਈ ਜਾਂਦੇ ਆ। ਕਿਵੇਂ ਬਾਪੂ ਤਕੜਾ? ਲੋਕ ਪੱਥਰ ਦਿਲ ਜਿਹੇ ਹੋਈ ਜਾਂਦੇ ਆ। ਜਿਹੜਾ ਕੋਈ ਅਪਾਹਜ ਹੋ ਗਿਆ, ਜਿਹੜਾ ਕੋਈ ਮੰਜੇ ਤੇ ਪੈ ਗਿਆ, ਉਹਨੂੰ ਬੋਝ ਸਮਝ ਕੇ ਤਿਆਗ ਦਿੱਤਾ ਜਾਂਦਾ, ਛੱਡ ਦਿੱਤਾ ਜਾਂਦਾ। ਕੋਈ ਨਾ ਕੋਈ ਬਹਾਨਾ ਬਣਾ ਕੇ ਉਹਦੇ ਤੋਂ ਦੂਰੀ ਬਣਾ ਲਈ ਜਾਂਦੀ ਆ ਵੀ ਇਹ ਤਾਂ ਜੀ ਇੱਦਾਂ ਸੀ, ਇਹ ਤਾਂ ਉੱਦਾਂ ਸੀ, ਇਹ ਤਾਂ ਪਹਿਲਾਂ ਨਹੀਂ ਸੀ ਸਾਡੇ ਨਾਲ ਬਣਦੀ, ਇਹ ਤਾਂ ਬੁਲਾਉਂਦਾ ਨਹੀਂ ਸੀ ਸਾਨੂੰ, ਇਹਨੇ ਤਾਂ ਸਾਨੂੰ ਉਦੋਂ ਮਾੜਾ ਬੋਲਿਆ ਸੀ। ਮਤਲਬ ਜਦੋਂ ਜ਼ਰੂਰਤ ਹੁੰਦੀ ਹੈ ਇਨਸਾਨ ਨੂੰ ਇੱਕ ਦੂਸਰੇ ਦੀ, ਉਦੋਂ ਅਸੀਂ ਉਹਦੀਆਂ ਕਮੀਆਂ ਲੱਭਦੇ ਹਾਂ, ਉਦੋਂ ਅਸੀਂ ਫਿਰ ਉਹਦੀਆਂ ਗਲਤੀਆਂ ਫੜਦੇ ਹਾਂ। ਅਤੇ ਜਦੋਂ ਉਹਦੇ ਹੱਡ ਪੈਰ ਚੱਲਦੇ ਹੁੰਦੇ ਆ ਅਤੇ ਜਦੋਂ ਉਹ ਰੰਗਾਂ 'ਚ ਹੁੰਦਾ, ਉਦੋਂ ਸਾਡਾ ਚਾਚਾ ਵੀ ਹੁੰਦਾ, ਤਾਇਆ ਵੀ ਹੁੰਦਾ। ਅਤੇ ਜੇ ਉਹੀ ਬੰਦੇ ਦੇ ਘਰ ਰੰਗ ਵੱਜੇ ਹੋਣ, ਖੁਸ਼ੀਆਂ ਖੇੜੇ ਹੋਣ, ਗੱਡੀਆਂ ਕਾਰਾਂ ਹੋਣ, ਕਾਰਖਾਨੇ ਚੱਲਦੇ ਹੋਣ, ਕਾਰੋਬਾਰ ਚੱਲਦੇ ਹੋਣ, ਫਿਰ ਉਹ ਸਾਡਾ ਤਾਇਆ, ਸਾਡਾ ਚਾਚਾ, ਫਿਰ ਮੇਰਾ ਪਿਆਰ ਉਮੜ ਕੇ ਆਉਂਦਾ ਵੀ ਮੇਰਾ ਤਾਂ ਬੜਾ ਹੀ ਪਿਆਰ ਆ ਮੇਰੇ ਤਾਏ ਨਾਲ, ਮੇਰੇ ਚਾਚੇ ਨਾਲ। ਕੈਸੀ ਦੁਨੀਆ ਹੋਈ ਜਾਂਦੀ ਹੈ, ਕੈਸੀ ਦੁਨੀਆ ਦੀ ਸੋਚ ਹੋਈ ਜਾਂਦੀ ਆ। ਇਹ ਦਿਨੋਂ ਦਿਨ ਨਿੱਘਰਦੀ ਜਾਂਦੀ ਹੈ ਸਾਡੀ ਸੋਚ। ਪਰ ਅਕਾਲ ਪੁਰਖ waheguru ਜੀ ਦੇ ਘਰ, ਗੁਰੂ ਦੇ ਦਰ ਤੇ, ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ, ਇਹ ਵਡਮੁੱਲੀ ਸੇਵਾ, ਅਸੀਂ ਵਡਭਾਗੇ ਹਾਂ ਵੀ ਜਿਹੜੀ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ।